ਸਕੂਟਰੀ ਜਿੱਤੀ ਹੈ ਮੁੰਡੇ ਨੇ। ਆ ਇੱਕ ਸ਼ਹੀਦਾਂ ਵਾਲੀ ਪਿੰਡ ਆ ਕਹਿੰਦੇ ਸਾਡੇ ਸੁਮਿਤ।
ਨਾ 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 ਨਾ।
ਖੜਦਾ ਰੁਕਦਾ ਆ, ਵੇਖ ਲਿਆ ਟਰੈਕਟਰ ਚੱਲੂਗਾ।
ਨਹੀਂ ਮਹਾ। ਨਹੀਂ ਨਹੀਂ ਨਹੀਂ, ਜਮੇ ਨਹੀਂ। ਉਹ ਤੇ ਸਹੀ ਤੁਰਿਆ ਆਉਂਦਾ।
ਉਲਟਾ ਹੋ ਹੀ ਜਾਂਦਾ ਟੰਬਾ ਜਿਹਾ ਤਾਂ ਗਿਆ ਰਿਹਾ ਬਾਈ ਫਿਰ।
ਬਹੁਤ ਵਧੀਆ ਮੁਕਾਬਲਾ ਕਹਿੰਦੇ ਖੇਡਿਆ ਜਾ ਰਿਹਾ, ਸਿਰਾ ਲੱਗਿਆ ਹੋਇਆ, ਸਟੇਜ ਲੱਗੀ ਹੋਈ ਆ।
ਹਾਂ, ਹੁਣ ਤਾਂ ਸਹੀ ਹੈ।
ਇੱਕ ਪਾਸੇ HR 24 ਟੋਚਨ ਗਰੁੱਪ, ਮੁੰਡੇ ਸਰਸੇ ਵਾਲੇ ਆ।
ਰੁਕਦਾ।
ਸਰਸੇ ਜ਼ਿਲ੍ਹੇ ਦੇ ਵੀ ਦੂਰ ਤੱਕ ਚਰਚੇ ਹੁੰਦੇ ਆ ਮੇਰੇ ਵੀਰੋ, ਸਰਸੇ ਜ਼ਿਲ੍ਹੇ ਦੇ ਵੀ ਦੂਰ ਤੱਕ ਚਰਚੇ ਹੁੰਦੇ ਆ।
ਲਾਓ ਸੈੱਟ ਕਰਕੇ ਭਰਾ ਬਣ ਕੇ, ਲਾਓ ਸੈੱਟ ਕਰਕੇ। ਆਓ ਜੀ, 30 ਤੇ 33 ਟਰੈਕਟਰ ਆ ਜਾਓ ਜੀ। 30 ਨੰਬਰ ਤੇ 33 ਨੰਬਰ ਭੱਜ ਕੇ ਭਰਾ ਬਣ ਕੇ। 30 ਨੰਬਰ ਆ JDLC Hundal 5210 ਤੇ HR 24 5310 John Deere.
Gurpreet Hundal.
ਲਓ, ਪਲਵਲ ਵਾਲਾ ਮੁੰਡਾ ਬਾਜੀ ਮਾਰ ਗਿਆ।
ਆ ਜਾਓ ਵੀ ਅਗਲਾ ਟਰੈਕਟਰ ਦਾ ਦੋ ਬਾਈ, JDLC ਵਾਲਿਓ, ਲਾਓ ਟਰੈਕਟਰ ਬਾਈ।
ਆਓ ਜੀ, 30 ਨੰਬਰ ਤੇ 33 ਨੰਬਰ।
ਹਾਂ ਬਾਈ।
ਲਾਈਵ ਦੱਸੋ ਬਾਈ ਕਿਵੇਂ ਆ ਲਾਈਵ?
ਅਮਿਤ ਜੀਤ ਗਿਆ ਬਾਈ।
30 ਤੇ 33।
ਦੇਖੋ ਪੱਕਾ ਫੇਰ ਦਾ ਵੇਖ
ਇਹ ਤੋਂ ਬਾਅਦ ਅਗਲੇ ਬੋਲਦੇ ਰੱਖੂ।
ਰੋਕਦਾ।
ਬਾਈ, 101 ਨੰਬਰ ਤੇ 86 ਨੰਬਰ ਆ ਜਾਓ।
ਬਾਈ ਕਹਿੰਦਾ
101 ਨੰਬਰ ਤੇ 86 ਨੰਬਰ ਟਰੈਕਟਰ ਆ ਜਾਓ।
ਨਹੀਂ ਬਾਈ ਕਹਿੰਦਾ ਨਹੀਂ।
ਧੁੱਪੇ ਬੈਠਦੇ ਆ, ਧੁੱਪ ਲੱਗਦੀ ਆ, ਛਾਵੇਂ ਬੈਠਦੇ ਆ, ਗਰਮੀ ਲੱਗਦੀ ਆ।
ਇੱਧਰ ਵੀ ਦੱਸੋ, ਸਕਰੀਨ 'ਚ ਵੀ ਖੜੂਗਾ, ਫੇਰ ਖੜੂਗਾ ਉਹ।
ਇੱਕ ਹਾਂ ਅੱਧਾ ਅੱਧਾ ਬਹਾ ਲੈਂਦੇ ਆ।
ਆਓ ਵੀਰੇ, 130 ਤੇ 33 ਨੰਬਰ, 30 ਤੇ 33 ਨੰਬਰ।
ਕਰੇਗਾ ਨਾ ਸਹੀ ਕਰੇਗਾ।
ਹੈਰੀ ਕੱਲ ਜਿੱਤ ਗਿਆ ਉਹਦਾ ਮੈਚ ਹੈਰੀ
ਹੈਰੀ ਕਿਹੜਾ
ਟਰੈਕਟਰ ਸਾਈਡ ਤੇ ਸੁਮਿਤ ਬਾਈ ਕਰੀ ਬਾਈ ਪਾਸੇ।
ਮੂਲਕੜ ਵਾਲਾ।
ਧਿਆਨ ਚ ਨਹੀਂ ਹੈਗਾ।
ਇਹ ਵਾਲਾ
ਹਾਂਜੀ
ਹੈਰੀ ਵੀ ਆਇਆ ਗੋਰੇ, ਕੌਣ ਹੈ ਹੈਰੀ ਦਾ?
ਹਾਂਜੀ ਵੀਰੇ, ਵਧੀਆ ਬਾਈ, ਤੂੰ ਦੱਸ। ਯਾਰ ਹੱਥੇ ਵਾਲਿਆਂ ਨੇ ਅੱਜ ਦਾ ਲੱਤਾਂ ਖੜੀ ਕਰਾ ਰੱਖੀਆਂ ਨੇ। ਕੋਈ ਨੀ, ਕੋਈ ਨੀ, ਭੇਜ ਦੋ। ਕੋਈ ਨੀ, ਕੋਈ ਨੀ।
ਹਾਂ ਬਾਈ, ਸੁਰਿੰਦਰ ਪੁਣੇ ਆਇਆ ਅਗਲੇ ਰਾਉਂਡ ਵਿੱਚ।
ਅੱਛਾ, ਕੋਈ ਨੀ, ਕੋਈ ਨੀ, ਆ ਗਏ।
ਜੱਗੀ ਕੋਲ ਹੋਣਾ ਹੈ, ਵੀਡੀਓ ਦਿਖਾਈ ਬੈਕ।
ਠੀਕ ਹੈ ਬਾਈ।
ਉਹ ਕੋਈ ਮੋਬਾਈਲ ਤੇ ਖੋਲ ਲੋ।
ਕਿਹੜੇ ਦਾ
ਆ ਜਿਹੜਾ ਹੁਣ ਸੋਨਾਲੀਕਾ ਦਾ ਹੈਗਾ।
ਹੈਗਾ?
ਬਾਹਰ ਨਾ ਕੱਟ ਕਰੋ ਬਾਈ ਖੜੇ।
ਉਹ ਤਾਂ ਕਿਸੇ ਮੈਚ ਤੇ ਕੱਢ ਲਾ।
ਕਿਸੇ ਤੇ ਖੋਲੋ, ਬੈਕ ਕਰ ਲਓ ਤਾਂ ਲਾਈਵ।
ਬਾਈ ਜੀ ਤੁਸੀਂ ਬਾਹਰ ਜਾਓ ਯਾਰ,
ਬੋਲੋ ਕਰੀ ਤੇਰੇ ਵਾਲਾ ਲਾਈਵ ਤੇ ਬੈਕ ਨਹੀਂ ਹੋ ਰਿਹਾ।
ਮੈਂ ਕਹਿੰਦਾ
ਨਹੀਂ ਨਹੀਂ ਹੁੰਦਾ ਵੀਰ ਬੈਕ।
ਦੇਖ ਲਓ, ਦੇਖ ਲਓ, ਮੇਰੇ ਨਾਲ ਕੱਢ ਯਾਰ, ਉਹ ਸਹੀ ਗੱਲ ਹੈ।
ਬੋਲਰ ਵਾਲਾ ਕੱਢ ਲਾ, ਬੋਲਰ ਵਾਲਾ।
ਇਹ ਝੰਡੀ ਦੇਖਣੀ ਆਪਾਂ।
ਬੈਕ ਹੀ ਨਹੀਂ ਹੋ ਰਿਹਾ।
ਦੂਜਾ ਟਰੈਕਟਰ ਨਹੀਂ ਪਹੁੰਚਿਆ।
ਮੈਂ ਤਾਂ ਮਾਰੀ ਜਾਂਦੀ
ਕੋਈ ਨਾ ਸੱਦ ਲੈਂਦੇ ਫੋਟੋ ਪੂਰਾ ਨਹੀਂ ਪਾਈ ਵੀ ਹੈ ਨਾ।
ਆਓ ਵੀਰੇ 30 ਤੇ 33।
ਸਟੋਰੀ ਡਾਲ ਲਓ, ਸਟੋਰੀ ਦੇਖ ਲਓ ਬਾਈ, ਤੁਹਾਨੂੰ ਪਤਾ ਚੱਲ ਜਾਏਗਾ ਕੰਮ
33 ਖੜਾ 30 ਆ।
ਭਾਈ 30 ਨੰਬਰ ਟਰੈਕਟਰ ਕਿੱਥੇ ਆ ਵੀਰੇ?
ਉਹ ਖੜਾ ਹੀ ਆ ਅਨਮੋਲ ਨੇ ਪਹਿਲੇ ਮੈਂ ਕਿਹਾ ਰੋਕੇਗਾ ਕਿਉਂਕਿ ਮੇਰਾ ਮੈਂ ਫਿਰ ਦੁਬਾਰੇ ਨੱਪਾ, ਫਿਰ ਛੱਡਾ।
ਖੜ ਗਏ ਆ। 101 ਤੇ 86 ਆਓ ਜੀ, 101 ਤੇ 86, 101 ਤੇ 86।
ਹੈਗਾ ਫਰਕ।
ਕਲੱਚ ਹੋਣੇ ਤੋਂ ਪਹਿਲਾਂ ਸੀ ਉਹਦੇ ਹਮਾਰਾ ਲੇਟ ਹੀ ਸੀਗਾ ਮੈਂ ਇਹਦਾ ਅਮਿਤ ਦਾ ਉਹਨੂੰ ਪਹਿਲਾਂ ਹੀ ਉਹ ਲੈ ਕੇ ਆਉਣਾ।
ਤੇਰੀ ਐਸਪੀ ਖੜੀ ਹੈ, ਕੁਛ ਉਹ ਨਹੀਂ ਕਰਦੀ। ਅੱਛਾ, ਸਿੱਧਾ ਕਰਾ।
भाई, भुल्लर टोचन के नाम पे है आईडी, चैनल वाला नाम ही है भाई इंस्टाग्राम पे।
ਭੁੱਲਰ, ਉਰਲੇ ਤੇ ਫੜ ਲੈ ਛਤਰੀ ਯਾਰ, ਮੇਰੇ ਵਾਲਾ ਫੋਨ ਗਰਮ ਹੋ ਗਿਆ।
ਛਤਰੀ।
ਉਰਾਂ ਉਰਾਂ ਕਰ ਲੈ।
ਇੱਕ ਮਿੰਟ, ਉਰੇ ਦੇ, ਉਰੇ ਦੇ ਛਤਰੀ।
ਛਤਰੀ ਕਿਵੇਂ?
ਓਏ, ਇੱਕ ਮਿੰਟ ਉਰੇ ਕਰ, ਇੱਕ ਮਿੰਟ।
ਫੜ ਜਾਣਾ, ਨੇੜੇ ਕਰ ਰਹੇ ਨੇ ਅਸੀਂ।
ਇਹਨੂੰ ਕਾਹਤੋਂ ਨੇੜੇ ਕਰਨਾ? ਛਤਰੀ ਦੇ ਦੇ ਉਰੇ।
Jaggi, ਦੂਰੇ ਨੂੰ ਰੱਖ।
ਉਹ ਅਸੀਂ ਫੜ ਕੇ ਫੋਟੋ ਖਿੱਚਦੇ ਆ।
ਭਾਈ, ਚਿੱਟਾ ਨਹੀਂ ਹੋ।
ਓਏ, ਹੁਣ ਤਾਂ ਲੈ, ਨੇੜੇ ਤਾਂ ਹੋ ਗਿਆ।
ਲਿਆ। ਫੋਟੋ ਕਰਦੇ ਆ ਅਸੀਂ ਦੋਨੇ। ਪੁੱਠੀ ਦੇ ਦਾਂਗੇ ਤੈਨੂੰ।
ਭਾਈ, ਜਿਨ੍ਹਾਂ ਦਾ ਕੋਈ ਰੋਲ ਨਹੀਂਗਾ, ਬਾਹਰ ਹੋ ਜਾਓ ਯਾਰ। ਭਾਈ, ਜਿਨ੍ਹਾਂ ਦਾ ਕੋਈ ਰੋਲ ਨਹੀਂਗਾ, ਬਾਹਰ ਹੋ ਜਾਓ।
ਮੈਂ ਫੋਨ ਦੇ ਗਿਆ ਮੈਂ।
ਦੇਖਿਆ।
ਆ ਬੰਦ ਨਾ ਹੋ ਯਾਰ ਫੋਨ ਹੋਰ।
ਭਾਈ, ਜਿਨ੍ਹਾਂ ਦਾ ਕੋਈ ਰੋਲ ਨਹੀਂ, ਬਾਹਰ ਹੋ ਜਾਓ ਯਾਰ।
ਕੁਰਸੀ ਲੈਣਾ ਬਾਈ ਓਏ।
ਮਗਰ ਹੀ ਰੱਖੋ, ਮਗਰ।
101 ਨੰਬਰ ਤੇ 86 ਨੰਬਰ ਟਰੈਕਟਰ ਆ ਜਾਓ ਵੀਰੇ, 101 ਨੰਬਰ ਤੇ 86 ਨੰਬਰ।
ਆ ਤੈਨੂੰ ਕੁਰਸੀ ਤੇ ਡਿਊਟੀ ਲਾਉਣੇ ਆ, ਤੂੰ ਇੱਥੇ ਬਹਿ ਜਾ।
ਕਿੰਨਾ ਮੰਨੂ?
101 ਨੰਬਰ ਤੇ 86 ਨੰਬਰ ਟਰੈਕਟਰ ਵੀਰੇ।
ਕੀ ਫੈਸਲਾ ਹੋਇਆ?
64 ਨੰਬਰ ਤੇ 4 ਨੰਬਰ।
ਹੈਂ?
ਸਹੀ ਸੀ ਕਲੱਚ।
64 ਨੰਬਰ ਤੇ 4 ਨੰਬਰ ਬਾਈ, ਆ ਜਾਓ ਟਰੈਕਟਰ। 101 ਤੇ 86।
101 ਤੇ 86 ਨੰਬਰ ਆ ਗਏ ਬਾਈ। 101 ਤੇ 86 ਨੰਬਰ ਆ ਗਏ ਟਰੈਕਟਰ ਤੋਂ ਬਾਅਦ। ਲਿਆਓ ਬਾਈ ਯਾਰ, 101 ਤੇ 86 ਨੰਬਰ ਬਾਈ, ਗਰਾਊਂਡ ਤੇ ਲਿਆਓ ਟਰੈਕਟਰ ਵੀਰੇ।
64 ਤੇ 4 ਆਓ ਜੀ, 64 ਤੇ 4।
64 ਨੰਬਰ ਤੇ 4 ਬਈ, 64।
ਗਿੱਲੀ ਨੂੰ ਬੇਨਤੀ ਹੈ ਬਈ, 64 ਤੇ 4 ਨੰਬਰ, ਇਹ ਟਰੈਕਟਰ ਤਿਆਰ ਰੱਖੋ ਬਈ। ਇੱਕ ਬਾਈ ਜਦੋਂ ਜੋਰ ਜਿਹਾ ਲੱਗੇ ਟਰੈਕਟਰ ਦੇ, ਉਦੋਂ ਗਾਣਾ ਲਾ ਦਿਆ ਕਰ ਨਾ।
ਓਏ ਤੂੰ ਰਹਿਣ ਦੇ।
ਬਾਹਲਾ ਲਾਈ, ਉਸ ਹਿਸਾਬ ਨਾਲ ਲਾਇਆ ਕਰੀ। ਹਾਂ, ਆ ਗਏ ਬਈ 64 ਤੇ 4 ਨੰਬਰ। ਨਹੀਂ, ਪ੍ਰਬੰਧਕ ਕਮੇਟੀ ਵਾਲੇ ਕਹਿੰਦੇ ਵੀ ਟਰੈਕਟਰ ਸਗਾਈ ਕੀਤਾ ਜਾਊਗਾ। 64 ਤੇ 4।
ਹਾਂ ਭਾਈ, ਲੈਸ ਮਾਰਤੀ ਮੈਂ, ਲੈਸ ਮਾਰ ਰੱਖੀ ਆ। ਇੰਸਟਾਗ੍ਰਾਮ ਤੇ ਆ ਬਾਈ, ਲੈਸ ਲੈ।
ਹੁਣ ਡਿਸਪੈਂਸ ਤੋਂ ਲੰਘ ਗਿਆ।
ਹੈਲੋ, ਗਿੱਲੀ ਨੈਣ।
ਇਹ ਮੁੜ ਗਿਆ ਸੀਗਾ ਯਾਰ, ਨਾ ਕੋਈ ਗੱਲ ਨਹੀਂ।
64 ਨੰਬਰ ਤੇ 4 ਨੰਬਰ ਕਿੰਗ ਕੌਂਗ, ਟੋਚਨ ਕਿੰਗ ਕੌਂਗ, ਓਲਡ ਕਿੰਗ ਕੌਂਗ 5210 ਵੀਰੇ। 64 ਤੇ 4 ਨੰਬਰ ਟਰੈਕਟਰ ਰੈਡੀ ਰਹੋ ਵੀਰੇ, 64 ਨੰਬਰ ਤੇ 4 ਨੰਬਰ ਟਰੈਕਟਰ ਰੈਡੀ ਰਹੋ।
हाँ भाई, लिस्ट डाल दी मैंने भाई, इंस्टाग्राम पे डाल दी भाई लिस्ट। ਆ ਗਿਆ ਕਹਿੰਦੇ ਸਤਨਾਮ।
ਆਜੋ ਜੀ, ਗਿੱਲੀ ਨੈਣ ਲਾਓ।
ਹੈਲੋ, ਹੈਲੋ।
ਲਿਆ ਵੀ ਲਿਆ, ਟਰੈਕਟਰ ਲਾ ਲਓ ਬਾਈ।
ਆਓ ਭੱਜ ਕੇ ਵੀਰ ਬਣ ਕੇ, 64 ਨੰਬਰ ਤੇ 4 ਨੰਬਰ ਗਿੱਲੀ ਨੈਣ ਜੌਂਡੀਅਰ 5210 ਕਿੰਗ।
ਹਲੇ ਮੈਚ ਰਹਿੰਦਾ ਵਰਿੰਦਰ, ਮੈਚ ਰਹਿੰਦਾ ਹਲੇ।
ਹਾਂ, ਰਹਿੰਦਾ ਜੀ, ਰਹਿੰਦਾ।
ਇੱਕ ਰਾਉਂਡ ਪਿਆ ਬਾਈ ਹਲੇ। ਦੋ ਰਾਉਂਡਾਂ ਦੇ ਵਿੱਚੋਂ ਇੱਕ ਇੱਕ ਰਾਉਂਡ ਦੋਨਾਂ ਮੁੰਡਿਆਂ ਨੇ ਜਿੱਤ ਲਿਆ। ਮੰਨੂ ਮਾਨ ਮੱਕਾਸਰ ਵਾਲਾ। ਸਾਡਾ ਰਾਜੂ ਡਾਕਟਰ ਕਿੱਥੇ ਆ? ਰਾਜੂ ਵੈਟਰਨਰੀ ਡਾਕਟਰ। ਬਾਈ ਰਾਜੂ ਵੈਟਰਨਰੀ ਡਾਕਟਰ ਕਿੱਥੇ ਆ? ਸੰਪਰਕ ਬਣਾਵੇ।
ਚੱਲਦੇ ਹੋਏ ਮੁਕਾਬਲੇ ਦੇ ਵਿੱਚੋਂ ਕਹਿੰਦੇ 53-10, 33 ਨੰਬਰ ਟਰੈਕਟਰ ਬਾਜੀ ਮਾਰ ਗਿਆ ਜੀ। 33 ਨੰਬਰ HR 24, ਇਹ ਸਾਡੇ ਸਰਸੇ ਵਾਲਿਆਂ ਦਾ ਨੰਬਰ ਆ। ਭਜਨ ਸ਼ਹੀਦਾਂ ਵਾਲੀ ਗੈਰੀ ਬੂਥਗੜ੍ਹ ਕੀਰਤ ਢਿੱਲੋਂ।
ਹੈਲੋ ਹੈਲੋ, ਖੜਦਾ ਕਰੋ ਹੁਕਮ ਜਦੋਂ।
ਹੈਲੋ ਨੀਟੇ ਬਾਈ, 30 ਨੰਬਰ ਪਰਚੀ ਪਾੜ ਦੇ।
ਆਓ 101 ਨੰਬਰ ਤੇ 86 ਨੰਬਰ, 101 ਨੰਬਰ ਤੇ 86 ਨੰਬਰ, ਆਓ ਭਰਾ ਬਣ ਕੇ। ਫਿਰ 42 ਤੇ 19। ਆ ਮੁਕਾਬਲਾ ਕਹਿੰਦੇ 64 ਨੰਬਰ ਗਿੱਲੀ ਨੈਣ ਜੌਂਡੀਅਰ 5210 ਤੇ 4 ਨੰਬਰ ਓਲਡ ਕਿੰਗ ਕਾਂਗ 5210। ਲਾਓ ਟਰੈਕਟਰ ਸੈੱਟ ਤੇ ਵੀਰੇ। ਮੰਨੂ ਮਾਨ ਮੁੰਡਾ ਮਾਨਾ ਦਾ ਕਿ ਮਰ ਜਾਣਾ ਮਾਨ ਤਾਂ ਲਖਾਰੀ ਕਹਿੰਦੇ ਵੱਡਾ ਸੀ। ਆ ਬਾਗਾਂ ਵਾਲੇ ਸ਼ਹਿਰ ਹਬੋਰ ਜੀ ਦਾ ਅੱਡਾ ਸੀ, ਬਾਗਾਂ ਵਾਲੇ ਸ਼ਹਿਰ ਤੇ ਹਬੋਰ ਜੀ ਦਾ ਅੱਡਾ ਸੀ।
ਕਿਰਾਇਆ ਫੀਸ ਕਿੰਨੀ ਆ ਜੀ? ਗੋਬਿੰਦ ਆਵੇ ਬਾਈ, ਗੋਬਿੰਦ ਕਮੇਟੀ ਵਾਲਾ ਕੇ ਸੰਪਰਕ ਕਰੇ ਬਾਈ। ਗਿੱਲੀ ਨੈਣ ਆ ਗਿਆ ਜ਼ੁਲਫਾਂ ਵਾਲਾ।
ਕੋਈ ਗੱਲ ਨਹੀਂ, ਕਰਦੇ ਆ ਬਾਈ ਦੁਬਾਰੇ ਵੀ ਕਰਾਂ।
ਟਰੈਕਟਰ ਤਵੀਆਂ ਜਿਨ੍ਹਾਂ ਦਾ ਵੀ ਨਾਮ ਵੱਡਾ,
ਬਹੁਤ ਵੱਡਾ ਨਾਮ। ਪਾਤੜਾਂ ਦਾ ਖੇਡ ਮੇਲਾ ਯਾਦ ਆ ਗੋਰਿਆ ਹਨਾ? ਪਾਤੜਾਂ ਵਾਲਾ ਖੇਡ ਮੇਲਾ ਗਿੱਲੀ ਨੈਣ, ਚਾਹੇ ਢੇਹੇ ਵਾਲੇ ਸੁੱਖੇ ਦੀਆਂ ਗੱਲਾਂ ਹੋਣ, ਚਾਹੇ 5610 ਫਾਜ਼ਿਲਕਾ ਵਾਲੇ ਦੀਆਂ ਗੱਲਾਂ ਹੋਣ, ਚਾਹੇ ਗਿੱਲੀ ਨੈਣ ਦੀਆਂ ਗੱਲਾਂ ਹੋਣ, ਚਾਹੇ ਚਮਕੌਰ ਸਾਹਿਬ ਵਾਲੇ ਦੀਆਂ ਗੱਲਾਂ ਹੋਣ,
ਜਾਂ ਗੱਲਾਂ ਕਹਿੰਦੇ ਅਮਨ ਸੰਧੂ ਦੀਆਂ ਵੀ ਚੱਲਦੀਆਂ, JDLC ਵਾਲੇ ਅਮਨ ਸੰਧੂ ਦੀਆਂ ਵੀ ਚੱਲਦੀਆਂ।
ਹੈਲੋ, ਆਓ ਯਾਰ 4 ਨੰਬਰ ਟਰੈਕਟਰ
ਆਇਆ ਭਿੰਦਿਆ ਚੰਡੀਗੜ੍ਹ ਆਇਆ।
ਇਹਦਾ 86 ਆ ਪਤੰਦਰ। ਆ 4 ਨੰਬਰ ਟਰੈਕਟਰ ਕਿੱਥੇ ਬਾਈ? ਕੱਟਣ ਲੱਗੇ ਆ ਅਸੀਂ। ਆ ਲੈ ਕੇ ਆਓ ਯਾਰ। ਆਓ ਬਾਈ ਓਲਡ ਕਿੰਗ ਕਾਂਗ
ਬਿੱਲੇ ਆਇਆ ਬਈ ਬਿੱਲੇ
ਆ ਬਰਨਾਲੇ ਵਾਲਿਆ।
ਤੂੰ ਮੈਨੂੰ ਦੇ ਲੈ, ਤੂੰ ਮੈਨੂੰ ਦੇ ਲੈ, ਤੂੰ ਚੱਲ।
ਹੈਲੋ, 4 ਨੰਬਰ ਟਰੈਕਟਰ ਆਓ ਬਾਈ।
ਲਿਸਟ ਪਾਈ ਹੋਈ ਆ ਬਾਈ ਇੰਸਟਾ ਆਈਡੀ ਤੇ, ਚੈੱਕ ਕਰੋ ਸਟੋਰੀ ਰਾਤ ਹੀ ਪਾਤੀ ਸੀ।
ਬਾਈ 4 ਨੰਬਰ ਟਰੈਕਟਰ ਆਓ ਯਾਰ।
ਮੇਰੇ ਕੀ ਫਿਰ ਨਹੀਂ, ਫਿਰ ਇਹਨੂੰ ਜਿੱਤ ਦੇ ਤੇ ਕੋਈ ਚੱਕਰ ਨਹੀਂ, ਮੇਰਾ ਆਪਣਾ ਹੀ ਹੈ। ਪਹਿਲਾਂ ਦਾ ਹਾਂਜੀ, ਪਹਿਲਾਂ
ਬਾਈ ਬਾਹਰ ਹੋ ਜਾਓ ਯਾਰ ਸਾਰੇ।
ਤੈਨੂੰ ਰੱਖਣਾ ਮੇਰੇ ਕੋਈ ਦਿੱਕਤ ਨਹੀਂ, ਆਪਣਾ ਇੱਕ इसका लिख दे, ਕੋਈ ਦਿੱਕਤ ਨਹੀਂ।
101 ਤੇ 86 ਨੰਬਰ ਟਰੈਕਟਰ ਆਓ ਜੀ।
ਕੀ ਪਾ ਗੱਡੀ ਦੀ ਕੀ
101 ਨੰਬਰ ਤੇ 86 ਨੰਬਰ ਟਰੈਕਟਰ ਆਓ ਜੀ।
ਹਾਂ, ਹੁਣ ਬਚੋਲ ਦਾ ਚੱਜ ਨਾਲ ਸੁਣਦਾ ਨਹੀਂ।
मन्ने तो मेरा भी नहीं है, बेटा हम कंधे फूटे।
ਆਵਾਜ਼ ਬੰਦ ਕਰ ਯਾਰ।
ਆ ਲਾਓ ਯਾਰ ਟਰੈਕ ਤੇ ਬਾਈ, 86 ਨੰਬਰ ਟਰੈਕਟਰ ਆ ਜਾਓ ਯਾਰ।
ਕੋਈ ਚੱਕਰ ਨਹੀਂ ਪਿਆ ਬਾਈ, ਓਕੇ ਸਾਰਾ ਚੱਲੀ ਜਾਂਦੇ।
भाई डाल दूं यार, फोन बंद हो गया रे, फोन चार्ज होना।
ਬਾਈ ਇਹ ਮੈਚ ਨਹੀਂ ਹੋਣੇ ਯਾਰ ਜਿਵੇਂ ਤੁਸੀਂ ਕਰਦੇ ਹੋ ਯਾਰ, ਘੰਟਾ ਘੰਟਾ ਥੋੜੀ ਗੈਪ ਹੁੰਦਾ।
Jaggi है ਕੱਲ ਦਾ ਮੈਚ ਕੱਢੀ ਇੱਕ ਪ੍ਰਧਾਨ ਜੀ ਵਾਲਾ। ਉਹ ਤਾਂ ਸਿੰਪਲ ਹੈ, ਬਿਨਾਂ ਟੇਪਰ ਕਰ ਰਹੇ हैं भाई, मैं न्यू नहीं करता, मैं न्यू करता हूँ। इसमें कल तो नहीं थी, इसमें कल तो नहीं थी गिल्ली। हाँ, नहीं मेरा सामने कई माटे पर बोलो खराब हो जाए तेरा
ਚਲੋ ਦੂਸਰੇ ਫੋਨ ਤੋਂ ਲਾਈਵ ਚਲਾਉਣੇ ਆ ਬਾਈ।
बोले वो खराब हो जाए, हम नहीं करते या ना कहियो बोल।